ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਉਹ ਤਾਂ ਸੁੱਤਾ ਵੀ ਸਾਰੇ ਵੀਰਾਂ ਦਾ ਘਰ ਠੀਕ ਹੈ। ਆ ਕੇ ਉੱਠ ਕੇ ਮੈਂ ਕਿਹਾ ਨੀਂਦ ਤਾਂ ਬੜੀ ਚੰਗੀ ਆਈ ਜਾਂਦੀ ਹੈ, ਪਤਾ ਨਹੀਂ ਕੀ ਹੋਇਆ, ਜਿੰਨਾ ਸੌਂਈਏ ਓਨਾ ਹੀ ਘੱਟ ਲੱਗੀ ਜਾਂਦਾ ਪਈ। ਚਲੋ ਕੋਈ ਨਾ, ਦੇਖਦੇ ਆ ਕਬੂਤਰ ਆ ਜਿਹੜੇ ਡਾਊਨ ਡੂਨ ਵਾਲੇ, ਕੀ ਹਿਸਾਬ ਕਿਤਾਬ ਹੈ। ਖੋਲੀਏ ਖੁੱਡੇ ਲੈ ਕੇ ਬਾਬੇ ਦਾ ਨਾਂ। ਤੇ ਇੱਕ ਇੱਧਰ ਦੇਖੋ ਨਿਊ ਡੌਗ ਆਇਆ ਹੋਇਆ ਹਨਾ, ਥੋੜੇ ਟੈਂਪਰੇਰੀ ਟਾਈਮ ਵਾਸਤੇ। ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਆ। ਪਹਿਲਾਂ ਆਪਾਂ ਆਪਣੇ ਕਬੂਤਰ ਦੇਖ ਲੈਣਾ, ਥੋੜੇ ਲੇਟ ਹੋ ਗਏ। ਤੇ ਆਹ ਕਬੂਤਰ ਨੂੰ ਦੇਤਾ ਬਈ ਵੀਹ ਐਮ ਐਲ ਪਾਣੀ, ਇਹਦੀ ਤੀਜੀ ਵਾਰੀ ਅੱਜ ਪਾਣੀ ਤੇ। ਤੇ ਵੈਸੇ ਇਹਦੇ ਅੰਦਰ ਇੱਕ ਅੱਧਾ ਦਾਣਾ ਸੀਗਾ, ਮਤਲਬ ਪਤਾ ਨਹੀਂ ਤਾਂ ਹੁਣ ਉਹ ਬਦਾਮ ਸੀ, ਇੱਕ ਇੱਕ ਐਂਕਰ ਮਤਲਬ ਬਦਾਮ ਦੀ ਜਾਂ ਇੱਕ ਦਾਣਾ ਹੋਊਗਾ ਕਣਕ ਦਾ। ਤੇ ਇਹਦੇ ਅੰਦਰ ਵੀ ਇੱਕ ਦਾਣਾ ਜਾਂ ਬਦਾਮ ਦੇ ਇੱਕ ਐਂਕਰ ਹੈ। ਉਹ ਪਿਛਲੀ ਪਲਟਤੀ ਭੂਤ ਆਪਾਂ ਲਗਭਗ ਯਾਰ ਕਬੂਤਰ ਅੱਜ ਵੀ ਨਹੀਂ ਵਿਹਲੇ ਹੋਏ ਯਾਰ। ਇੱਕ ਤਾਂ ਦਿਮਾਗ ਐਂ ਵੀ ਬਹੁਤ ਖਰਾਬ ਹੁੰਦਾ ਨਾ ਵੀ ਯਾਰ ਹੋਰ ਤਾਂ ਕੁਝ ਨਹੀਂ ਹੁੰਦਾ, ਤੁਸੀਂ ਤਾਂ ਸਾਫ਼ ਹੋ ਜਾਓ ਟਾਈਮ ਨਾਲ ਵੀ ਤੁਹਾਡਾ ਓਲਾ ਵੱਜ ਜੇ ਕਿ ਨਹੀਂ। ਹੁਣ ਇੰਨੀ ਗਰਮੀ ਆ ਬਈ ਯਾਰ, ਜੇ ਇੱਕ ਅੱਧਾ ਦਾਣਾ ਵੀ ਰਹਿ ਜਾਂਦਾ ਮੁੜ ਕੇ ਤੁਹਾਨੂੰ ਪਤਾ ਸਾਰੇ ਕਬੂਤਰ ਦਾ ਕੰਮ। ਤੇ ਬਸ ਸਿਰਫ ਆਹ ਕਬੂਤਰੀ ਵਿਹਲੀ ਐ, ਇਹ ਵਿਹਲੀ ਐ, ਊਂ ਨਹੀਂ ਉੱਡਦੀ, ਬਗਲ ਝਾਲਰ ਤੇ ਟੌਰੀ ਵਾਲੀ। ਉਹ ਬਸ ਬਸ ਬਹਿ ਬਹਿ ਡੌਗੀ ਡਾਊਨ, ਬੈਠ ਜਾ। ਲਓ ਜੀ, ਮਾਰੀ ਓਲਾ ਕੱਛ ਕਾਂਤ ਵਾਲੀ ਦਾ। ਚੱਲ ਖੰਡ ਵੀਹ ਐਮ ਐਲ ਪਾਣੀ ਲੈ ਕੇ। ਤੇ ਇਹਦੇ ਅੰਦਰ ਵੀ ਤੁਹਾਨੂੰ ਦੱਸਿਆ ਨਾ ਇੱਕ ਦਾ ਦਾਣਾ ਆਇਆ ਸੀਗਾ। ਇੱਕ ਇਹ ਛੱਡ ਦੀ ਬਈ ਸੱਜੇ ਗੁਲਾਬੀ ਟੂਸੇ ਵਾਲੀ। ਚੱਲ ਖੰਡ, ਇਹਦੇ ਅੰਦਰ ਵੀ ਜਮਾਂ ਇੱਕ ਹੀ ਦਾਣਾ ਸੀਗਾ। ਵੀ ਹੋਰ ਤਾਂ ਕੋਈ ਚੱਕਰ ਨਹੀਂ ਨਾ ਯਾਰ, ਵੀ ਗਰਮੀ ਬਾਹਲੀ ਆ ਬਈ। ਤੇ ਮੰਨ ਕੇ ਚੱਲ ਜਦੋਂ ਅੰਦਰ ਇਹਦੇ ਪੇਟੇ 'ਚ ਹਨਾ ਇੱਕ ਵੀ ਦਾਣਾ ਜਾਂ ਇੱਕ ਵੀ ਬਦਾਮ ਦੀ ਕੈਂਕਰ ਰਹੇਗੀ, ਗਰਮੀ ਇੰਨੀ ਕੁ ਜ਼ਿਆਦਾ ਆ, ਮੁੜ ਕੇ ਕਬੂਤਰ ਖਰਾਬ ਹੋ ਜਾਂਦਾ ਹਨਾ। ਕੀ ਫਾਇਦਾ ਮੈਂ ਕਬੂਤਰ ਗਰਮੀ ਪੈ ਜਾਂਦੀ ਅੰਦਰ, ਲੀਵਰ ਲੂਵਰ ਵੀ ਸੈੱਟ ਨਹੀਂ ਰਹਿੰਦਾ ਕਬੂਤਰ ਦਾ ਮੁੜ ਕੇ। ਤੇ ਆਹ ਭੂਤ ਪਲਟਾਤੀ ਸੀਗੀ ਮੈਂ, ਸਿਰਫ ਇੱਕ ਕਬੂਤਰੀ ਪਲਟਾਈ ਹੈਗੀ, ਪਲਟਾਉਣ ਨੂੰ ਵੀ ਜੀ ਨਹੀਂ ਕਰਦਾ ਬਈ ਯਾਰ ਪਲਟਾ ਕੇ ਛੱਡਣਾ ਨਾ। ਤੇ ਭੂਤ ਨੂੰ ਵੀ ਦੇ ਦਈਏ ਬਈ ਵੀਹ ਐਮ ਐਲ ਪਾਣੀ। ਲਓ ਜੀ, ਤੇ ਭੂਤ ਦਾ ਵੀ ਮਾਰੀ ਓਲਾ। ਇਹ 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 ਐਂ ਕਿਵੇਂ ਕਰਦੀ ਅੱਜ? ਤੇ ਬਈ ਯਾਰ ਹੁਣ ਦੂਜੀਆਂ ਕਬੂਤਰੀਆਂ ਵਿਹਲੀਆਂ ਨਹੀਂ, ਨਾ ਹੀ ਕਬੂਤਰ ਵਿਹਲੇ ਆ, ਛੱਡਣੇ ਅੱਜ ਸਾਰੇ ਸੀਗੇ। ਕੀ ਕਰੀਏ ਹੁਣ, ਛੱਡੀਏ ਨਾ ਛੱਡੀਏ, ਪਲਟੀਏ ਯਾਰ, ਐਂ ਤੜਕੋ ਤੜਕੇ ਦਿਮਾਗ ਖਰਾਬ ਹੋ ਜਾਂਦਾ ਵਾ। ਚਲੋ ਬਾਬੇ ਜਾਣ ਕੇ ਦੇਖੀ ਜਾਊਗੀ ਯਾਰ, ਰੇਸ਼ੀਆਂ ਰੂਸ਼ੀਆਂ ਜਿਵੇਂ ਹੈ ਉਵੇਂ ਹੀ ਜਾਣ ਦੇ, ਕੋਈ ਚੱਕਰ ਵਾਲੀ ਗੱਲ ਨਹੀਂ। ਐਂ ਤਾਂ ਫਿਰ ਭੈਣ ਚ ਪੂਰਾ ਹੀ ਨਹੀਂ ਹੋਣਾਗਾ। ਮਾਰ ਕੇ ਬਈ ਇਧਰ ਰੱਤੇ ਦਾ ਵੀ ਓਲਾ, ਗੁਲਾਬੀ ਬਗਲ ਵਾਲੇ ਦਾ। ਚੱਲ ਓਏ ਜਾਣ ਦਿਓ ਯਾਰ, ਆਪੇ ਰੇਸ਼ੇ ਰੂਸ਼ੇ ਅੱਕਿਆ ਪਿਆ ਇਹਨਾਂ ਤੇ ਮੈਂ, ਕੁਛ ਨਹੀਂ ਹੁੰਦਾ। ਇੰਨੇ ਹੀ ਆ ਵੀ ਘੰਟਾ ਉੱਡ ਕੇ ਬਹਿਣਗੇ, ਡੇਢ ਘੰਟਾ ਉੱਡ ਕੇ ਬਹਿ ਜਾਣਗੇ। ਲਓ ਜੀ, ਇੱਕ ਕਬੂਤਰੀ ਮੈਂ ਕਿਹਾ ਹੋਰ ਪਲਟ ਕੇ ਇਸ ਨੂੰ ਡੈਮੋ ਦਿਖਾ ਦਈਏ। ਲਓ, ਚਾਰ ਕੈਂਕਰਾਂ ਬਦਾਮਾਂ ਦੀਆਂ ਤੇ ਤਿੰਨ ਕੁ ਦਾ ਚਾਰ ਦਾਣੇ ਹਨਾ, ਇਹ ਨਿਕਲਿਆ ਆ ਕਬੂਤਰੀ ਅੰਦਰੋਂ। ਹੁਣ ਤੁਸੀਂ ਐਂ ਹਿਸਾਬ ਲਾ ਲਓ, ਜਿਹਨੂੰ ਐਂ ਉਡਾ ਦਿੰਦੇ ਤੇ ਇਹਨੇ ਫਿਰ ਮੂੰਹ ਤੇ ਮੂੰਹ ਹੀ ਵੱਜਣਾ ਸੀ ਅਗਲੇ ਟਾਈਮ ਨਾਲ ਕਿ ਨਹੀਂ। ਚਲੋ ਇਹਦੀ ਪਾਣੀ ਦੀ ਵਾਰੀ ਕਬੂਤਰੀ ਦੀ ਵੈਸੇ, ਤੇ ਤਾਂ ਹੀ ਪਲਟਾਈ ਆ ਮੈਂ। ਤੇ ਇੱਧਰ ਇਹ ਕਬੂਤਰੀ ਨੂੰ ਵੀ ਦੇਤਾ ਸੀ ਬਈ ਵੀਹ ਐਮ ਐਲ ਪਾਣੀ ਕਾਲੀ ਚੀਨੀ ਨੂੰ, ਇਹਦਾ ਵੀ ਮਾਰ ਦੇ ਓਲਾ। ਸਾਨੂੰ ਹੋਰ ਵੀ ਦਿਖਾਉਣਾ ਜਿਹੜੇ ਕਬੂਤਰ ਪਲਟਾਏ ਸੀ ਹਨਾ। ਕੀ ਯਾਰ ਪਲਟਾ ਕੇ ਛੱਡਣ ਦਾ ਜਮਾਂ ਨਹੀਂ ਜੀ ਕਰਦਾ ਪਤਾ। ਬਾਕੀ ਦਿਨ ਵੇਖੋ ਕਿੱਡਾ ਚੜ੍ਹਿਆ ਹਨਾ, ਅੱਠ ਵਜੇ ਪਏ ਵਿਆ, ਕੋਈ ਟਾਈਮ ਹੁੰਦਾ ਕਬੂਤਰ ਛੱਡਣ ਦਾ? ਹੁਣ ਕੀ ਕਰਕੇ ਇਹਨਾਂ ਦੀ ਭੈਣ ਦੀ। ਚੱਲ ਯਾਰ ਤੁਸੀਂ ਫੇਰ ਆਖੋਗੇ ਗਾਲਾਂ ਕੱਢਦਾ ਹਨਾ। ਆਹ ਦੇਖੋ, ਆਹ ਵੀ ਪਲਟਾਇਆ, ਇੰਨੀ ਨਹੀਂ ਰਹਿਸ਼ ਤੇ ਕਿਹੜਾ ਕਬੂਤਰ ਉੱਡ ਜੂ, ਤੁਸੀਂ ਆਪ ਹੀ ਦੱਸ ਦਿਓ। ਲੈ ਇੱਕ ਇਹ ਛੱਡ ਦਈਏ ਬਈ ਟੂਸੇ ਟੌਰੀ ਵਾਲਾ, ਤੇ ਬਸ ਬਹੁਤ ਆ ਯਾਰ, ਹੋਰ ਨਹੀਂ ਛੱਡ ਦੇਗੇ। ਉਹ ਘੰਡ ਕਾਂਤਾ ਨੂੰ ਖੁੱਡੇ ਹੀ ਛੱਡ ਦੇਣਾ, ਕੋਈ ਚੱਕਰ ਨਹੀਂ। ਤੇ ਕੱਲ ਨੂੰ ਇਹਨਾਂ ਨੂੰ ਜਵੈਣ ਜੂਨ ਲਾਵਾਂਗੇ ਯਾਰ, ਕੋਈ ਸਮਾਨ ਪੱਤਾ ਬੜਾ ਮੋਟਾ ਸੈੱਟ ਕਰਾਇਆ ਕਬੂਤਰ। ਤੇ ਕੀ ਕਰ ਗਿਆ ਯਾਰ, ਕੀ ਵਲੌਗ ਦੀ ਸ਼ੂਟਿੰਗ ਕਰਾਂ, ਮੈਨੂੰ ਸਮਝ ਨਹੀਂ ਆ ਰਹੀ। ਮਨ ਨਾ ਬਾਹਲੇ ਪਾਸੇ ਹੋਇਆ ਪੈਣਾ। ਵੇਚਦੀ ਮੇਰਾ ਜੀ ਐਂ ਕਰੇ ਕਬੂਤਰ ਬੰਦ ਕਰ ਦਿਆਂ, ਵੇਚਦੀ ਮੇਰਾ ਐਂ ਜੀ ਕਰੇ ਕਬੂਤਰ ਡਾਲਾ, ਵੇਚਦੀ ਮੇਰਾ ਜੀ ਐਂ ਕਰਦਾ। ਉਹ ਦੇਖੋ ਨਵੇਂ ਕਬੂਤਰ ਸਾਹਮਣੇ ਪਿੰਜਰਿਆਂ 'ਚ ਪਾ ਰੱਖਿਆ ਵੀ ਲਗਭਗ ਉਹ ਕਬੂਤਰਾਂ ਦੇ ਉਹ ਕਰਾਂ ਹਨਾ, ਡੀਵਾਰਮਿੰਗ ਕਰਦਾ ਕਬੂਤਰਾਂ ਦੀ ਮੈਂ ਵੀ, ਨਵੇਂ ਕਬੂਤਰ ਕੱਢ ਲੈਣੇ ਹੈਗੇ। ਤੇ ਬਾਕੀ ਵੀ ਇਹਨਾਂ 'ਚ ਸਿਰਫ ਇੱਕ ਤਾਂ ਆਹ ਰਹਿ ਗਿਆ, ਹਜੇ ਤੱਕ ਬੈਠਾ ਨਹੀਂ ਗਾ, ਇਹ ਵੀ ਬਸ ਬੈਠ ਹੀ ਗਿਆ ਲਗਭਗ। ਤੇ ਕੱਚ ਕਾਂਦਾ ਹੀ ਰਹਿ ਗਈ ਜਿਹੜੀ ਨਹੀਂ ਬੈਠੀ। ਇਹ ਚਲੋ ਬਈ ਸਾਰੇ ਬਹਿ ਗਏ, ਕੱਲੀ ਕੱਚ ਕਾਂਦਾ ਹੀ ਰਹਿ ਗਈ। ਟਾਈਮ ਹੋਇਆ ਹੋਣਾ ਲਗਭਗ ਸਾਢੇ ਦਸ ਗਿਆਰਾਂ ਵਜੇ ਹੋਣਗੇ ਹਨਾ। ਤੇ ਆਹ ਗੋਲਾ ਟੱਪ ਗਿਆ, ਬਾਕੀ ਸਾਰਾ ਅੰਦਰ ਅੰਦਰ ਆਊਗੇ ਤਾੜ ਤੂੜ ਤੇ ਪਤਾ ਨਹੀਂ ਟਾਈਮ ਟੂਮ ਦਾ ਕੋਈ ਪਤਾ ਨਹੀਂ ਲੱਗਿਆ ਮੈਨੂੰ ਕੀ ਕੁਛ ਹੋਈ ਜਾਂਦਾ ਯਾਰ। ਇੱਕ ਮਿੰਟ ਇਹਨੂੰ ਵੀ ਬਾਹ ਹੀ ਲਵਾਂ ਯਾਰ, ਇਹ ਇਕੱਲੀ ਕਬੂਤਰੀ ਰਹਿ ਗਈ ਬਸ ਪਾਣੀ ਵਾਲੀ। ਇਹ ਆ ਬਈ ਕੁਛ ਨਵੇਂ ਕਬੂਤਰ ਜਿਨ੍ਹਾਂ ਦੀ ਡੀਵਾਰਮਿੰਗ ਕਰਨ ਦੀ ਸੋਚ ਰਿਹਾ ਮੈਂ। ਆਹ ਕਬੂਤਰੀਆਂ ਚਾਰ ਕੁ ਤੇ ਪੰਜ ਛੇ ਕਬੂਤਰ ਆ, ਠੀਕ ਹੈ ਕਿ ਨਹੀਂ, ਵੀ ਇਹਨਾਂ ਦੀ ਡੀਵਾਰਮਿੰਗ ਕਰਕੇ ਤੇ ਕੱਢ ਲਾਂਗੇ ਇਹਨਾਂ ਨੂੰ। ਤੇ ਬਾਕੀ ਇਹ ਵੀ ਪਲਟੇ ਹੈਗੇ ਆ, ਦੇਖੋ ਮੈਂ ਇਹਨਾਂ ਅੰਦਰ ਵੀ ਕਣਕ ਪਈ ਸੀ ਸਾਰਿਆਂ ਅੰਦਰ। ਤੁਸੀਂ ਐ ਚਲੋ ਛੱਡੋ, ਇਹ ਤਾਂ ਕੋਈ ਨਾ ਯਾਰ, ਇਹ ਤਾਂ ਮੈਂ ਤਾਂ ਬੰਦ ਕਬੂਤਰ ਹੈ, ਕਿਹੜਾ ਵਾਰੀਆਂ ਤੇ ਹਨਾ, ਤਾਂ ਨਵੇਂ ਆ, ਇਹਨਾਂ ਦਾ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਹੁਣ ਪਿੰਜਰਿਆਂ 'ਚ ਪਾ ਤਾਂ ਲਏ ਮੈਂ, ਠੀਕ ਹੈ। ਹੁਣ ਸੋਚੀ ਜਾਂਦਾ ਵੀ ਦਵਾਈ ਲਾਵਾਂ ਕਿ ਨਾ ਲਾਵਾਂ, ਮੇਰਾ ਜਮਾਂ ਨਹੀਂ ਜੀ ਕਰਦਾ, ਸਹੁੰ ਲੱਗੇ ਬਈ, ਠੀਕ ਹੈ ਕਿ ਨਹੀਂ। ਤੁਸੀਂ ਆਪ ਹਿਸਾਬ ਲਾ ਲਓ ਯਾਰ ਵੀ ਆਪਾਂ ਗੱਪ ਨਹੀਂ ਮਾਰ ਦੇਣਾ ਯਾਰ, ਸਿੱਧਾ ਹੀ ਹਿਸਾਬ ਹੈ ਆਪਣੀ ਤਾਂ, ਆਪਾਂ ਝੂਠ ਜਿਹਾ ਨਹੀਂ ਬੋਲਦੇ ਹਨਾ ਤੁਹਾਡੇ ਮੂਹਰੇ, ਵੀ ਜਿਹੜੀ ਗੱਲ ਹੈਗੀ ਆ ਤਾਂ ਹੈਗੀ ਆ ਯਾਰ, ਠੀਕ ਹੈ ਕਿ ਨਹੀਂ। ਵੀ ਕਿ ਕਿਹੜੇ ਕਿਹੜੇ ਪਾਸੇ ਪੂਰਾ ਆਵੇ ਬੰਦਾ। ਹੁਣ ਮੰਨ ਕੇ ਚੱਲੋ ਵੀ ਇਹਨਾਂ ਦੀ ਦਵਾਈ ਲਾ ਕੇ ਨਿਗਾਹ ਰੱਖਾਂ ਇਹਨਾਂ ਦੀ ਮੈਂ, ਵੀ ਇਹਨਾਂ ਨੇ ਦਵਾਈ ਗਲੱਛਤੀ ਜਾਂ ਕੋਈ ਰੱਖੀ ਬੈਠਾ ਕਿਸੇ ਨੇ, ਕੋਈ ਮਲੱਪ ਕੱਢਿਆ ਹੈ ਕਿ ਨਹੀਂ ਕੱਢਿਆ, ਇਹਨਾਂ ਦੀ ਨਿਗਾਹ ਰੱਖਾਂ ਕਿ ਮੈਂ ਇਹਨਾਂ ਦੀ ਨਿਗਾਹ ਰੱਖਾਂ ਵੀ ਕਿਹੜਾ ਬਹਿ ਗਿਆ, ਕਿਹੜਾ ਨਹੀਂ ਬੈਠਾ, ਕਿਹੜਾ ਕਦੋਂ ਬੈਠਾ। ਤੇ ਫਿਰ ਇਹ ਛੱਡ, ਫਿਰ ਦੂਜੇ ਵੱਡੇ ਕਬੂਤਰ, ਇੰਨਾ ਕੁਛ ਬਈ ਔਖਾ, ਸਿੱਧੀ ਜਿਹੀ ਗੱਲ ਹੈ ਹਨਾ। ਇਕੱਲੇ ਬੰਦੇ ਤੋਂ ਮੰਨ ਕੇ ਚੱਲ ਵੀ ਪਹਿਲਾਂ ਮੈਨੂੰ ਐਂ ਸੀ ਵੀ ਹੈਂਡਲ ਕਰ ਲਾਂਗੇ ਆਪਾਂ, ਠੀਕ ਹੈ, ਪਰ ਵੀ ਨਹੀਂ ਹੁੰਦਾ, ਮੁਸ਼ਕਲ ਹੈ। ਇਕੱਲਾ ਬੰਦਾ ਵੱਧ ਤੋਂ ਵੱਧ ਦਸ ਕਬੂਤਰ ਉਡਾ ਸਕਦਾ, ਪੰਜ ਇੱਕ ਦਿਨ, ਪੰਜ ਇੱਕ ਦਿਨ, ਜਮਾਂ ਸੌਖਾ ਰਹੂਗਾ। ਤੇ ਰੋਜ਼ ਵੀਹ ਵੀਹ ਕਬੂਤਰ ਉਡਾਉਣੇ ਵੱਸ ਦੀ ਗੱਲ ਨਹੀਂ ਵੀ ਆਪਣੇ ਤਾਂ, ਸਿੱਧਾ ਹੀ ਹਿਸਾਬ ਕਿਤਾਬ ਆ। ਬਾਕੀ ਆਹ ਕਬੂਤਰੀ ਵੀ ਆ ਗਈ ਸੀ ਨਾ, ਇਹ ਰਹਿਸ਼ੀਆਂ ਕਬੂਤਰੀਆਂ ਯਾਰ, ਆਹ ਕੌਣ ਆ ਯਾਰ, ਚਲੋ ਕੋਈ ਗੱਲ ਨਹੀਂ। ਰਹਿਸ਼ੀਆਂ ਕਬੂਤਰੀਆਂ ਬਈ ਇੱਕ ਦੋ ਜਿੱਦਣ ਅੰਦਰ ਦਾਣੇ ਰਹਿ ਗਏ, ਠੀਕ ਹੈ, ਮੁੜ ਕੇ ਇੱਕ ਤਾਂ ਉਹਦੇ ਟਾਈਮ ਨਾਲ ਬਹਿ ਜਾਂਦੀਆਂ ਸਾਰੀਆਂ, ਜਿੱਦਾਂ ਰਹਿਸ਼ ਤੇ ਹੁਣ ਕਬੂਤਰ ਮੂੰਹ ਪਾੜ ਪਾੜ ਕੇ। ਦੂਜੀ ਗੱਲ ਦੋ ਤਿੰਨ ਦਿਨੋਂ ਫੇਰ ਸੈੱਟ ਨਹੀਂ ਹੁੰਦੇ ਉਹ, ਹਰੀਆਂ ਬਿੱਠਾਂ ਤੇ ਹੋ ਜਾਂਦੇ, ਪੀਲੀਆਂ ਬਿੱਠਾਂ ਨਹੀਂ ਕਰਦੇ ਬਈ ਛੇਤੀ ਕਬੂਤਰ, ਤਾਂ ਕਰਕੇ। ਤੇ ਚਲੋ ਕੋਈ ਨਾ ਯਾਰ, ਬਣਾਉਣਾ ਕੋਈ ਰਹਿ ਦੇਣਾ ਵੀ। ਇੱਕ ਮਿੰਟ ਰੁਕੋ, ਸਬਰ ਕਰੋ, ਥੋੜਾ ਠੰਡੇ ਦਿਮਾਗ ਨਾਲ ਸੋਚਣ ਦਾ ਮੈਂ ਆਏ ਨਹੀਂ, ਥੋੜਾ ਜਿਹਾ ਨਾ ਮੇਰਾ ਦਿਮਾਗ ਗਰਮ ਚੱਲ ਰਿਹਾ, ਸਹਿਜ ਮਤੇ ਨਾਲ ਕੰਮ ਲੱਗੇ ਆਪਾਂ। ਤੇ ਆਹ ਕਬੂਤਰੀ ਪਾਣੀ ਰੱਖ ਕੇ ਬਈ ਬਈ ਆ ਪੱਚੀ ਨੂੰ ਛੱਡਣੀ ਸੀ ਆਪਾਂ ਲੰਬੀ, ਆ ਰਹੀ ਸੱਚ ਕੱਚ ਕਾਂਤ ਵਾਲੀ। ਤੇ ਇੱਕ ਐਮ ਐਲ ਪਾਣੀ ਹੋਣਾ ਤੇ ਪਾਣੀ ਰੱਖ ਕੇ ਬਈ ਕੀ ਕਰ ਗਏ ਯਾਰ ਹੁਣ ਭੈਣ ਦੀ। ਓਹੋ, ਜੀ ਕਰਦਾ ਨਾ ਭੱਜ ਕੇ ਛੇ ਸੱਤ ਟੱਕਰਾਂ ਮਾਰਾਂ ਕੰਧ 'ਚ ਇਹਨਾਂ ਦੀ ਭੈਣ ਦੀ ਲੱਕੜ, ਕਿਹੜੇ ਪੁੱਠੇ ਕੰਮ 'ਚ ਪਏ ਆ ਬਈ ਯਾਰ। ਮੈਂ ਕਹਿਣਾ ਯਾਰ ਬੰਦਾ ਨਾ ਸਾਹ ਹੋਰ ਕੁਛ ਹੀ ਕਰ ਲੇ ਬੰਦਾ, ਮੈਂ ਕਹਿਣਾ ਬਸ ਕਬੂਤਰਾਂ ਦਾ ਸ਼ੌਂਕ ਨਾ ਲੱਗੇ ਕਿਸੇ ਨੂੰ। ਦਿਲੋਂ ਕਹਿਣਾ ਇਹ ਗੱਲ ਮੈਂ ਬਈ, ਸਭ ਤੋਂ ਕੁੱਤਾ ਕੰਮ ਇਹ, ਆਪਾਂ ਗੱਪ ਨਹੀਂ ਮਾਰਦੇ ਹੈਗੇ, ਠੀਕ ਹੈ ਕਿ ਨਹੀਂ? ਆਪਾਂ ਇਹ ਨਹੀਂ, ਤੁਸੀਂ ਐ ਨਾ ਸੋਚੋ ਵੀ ਇਹ ਮੰਨ ਕੇ ਚੱਲ ਹਾਰੀ ਜਾਂਦਾ ਜਾਂ ਤਾਂ ਆਖੀ ਜਾਂਦਾ ਬਈ ਇਕੱਲਾ ਬੰਦਾ, ਜਾਂ ਮੰਨ ਕੇ ਚੱਲ ਹਨਾ, ਜਾਂ ਤਾਂ ਮੰਨ ਕੇ ਚੱਲ ਬੰਦੇ ਹੋਣ ਪੱਕੇ ਟ੍ਰੇਨ ਬੰਦੇ ਦੋ ਤਿੰਨ ਕਬੂਤਰਾਂ ਤੇ, ਜੇ ਇੰਨੇ ਕਬੂਤਰ ਉਡਾਉਣੇ ਆ, ਤਿੰਨ ਬੰਦੇ ਪੂਰੇ ਟ੍ਰੇਨਡ ਹੋਣ ਵੀ ਘਰੇ ਵੀ ਸਾਂਭਣ ਉਹ ਤੇ ਬਾਜੀ ਤੇ ਵੀ ਸਾਂਭ ਲੈਣ ਸਾਰਾ ਕੰਮ, ਠੀਕ ਹੈ। ਚੱਲ ਬਾਜੀ ਤੇ ਛੱਡ ਯਾਰ, ਘਰੇ ਸਾਂਭਣ ਵਾਸਤੇ ਦੋ ਤਿੰਨ ਬੰਦੇ ਪੂਰੇ ਟ੍ਰੇਨਡ ਹੋਣੇ ਚਾਹੀਦੇ ਆ, ਫੇਰ ਕਬੂਤਰ ਉੱਡਣਗੇ। ਇਕੱਲੇ ਬੰਦੇ ਨੂੰ ਤਾਂ ਬਈ ਜਮਾਂ ਮੈਂ ਕਹਿਣਾ ਨਾ, ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਵੀ ਉਹ ਕੰਮ ਕਰ ਦਿੰਦੇ ਆ ਇਕੱਲੇ ਬੰਦੇ ਦਾ ਤਾਂ ਇਹ, ਆਪਾਂ ਗੱਪ ਨਹੀਂ ਮਾਰਦੇ, ਠੀਕ ਹੈ। ਬਾਕੀ ਸਾਂਭ ਸੰਭਾਲ ਬਾਹਲੀ ਭਾਲਦਾ ਵੀ ਗਰਮੀ ਹੋ ਗਈ ਵੱਧ ਹਨਾ, ਤਾਂ ਕਰਕੇ। ਪਰ ਮੈਂ ਕਹਿਣਾ ਵੀ ਸ਼ੌਂਕ ਨਾ ਹੀ ਲੱਗੇ ਕਿਸੇ ਨੂੰ, ਇਹ ਤਾਂ ਹੀ ਚੰਗੀ ਗੱਲ ਹੈ। ਕਿਉਂ ਨਾ ਤਾਂ ਬੰਦਾ ਵੀ ਘਰ ਦਾ ਤੇ ਨਾ ਬਾਹਰ ਦਾ, ਸਿੱਧੀ ਗੱਲ ਹੈ। ਮੈਂ ਨਾ ਕਿਸੇ ਰਿਸ਼ਤੇਦਾਰੀ 'ਚ ਜਾਂਦਾ, ਨਾ ਕਿਸੇ ਹੋਰ ਪਾਸੇ ਜਾਂਦਾ, ਮੰਨ ਕੇ ਚੱਲ ਬਸ ਇਹਨਾਂ ਤਿੱਕਰ ਹੀ ਹੈ ਯਾਰ ਆਪਣਾ ਕੰਮ ਹਨਾ, ਵੀ ਇਹਨਾਂ ਤਿੱਕਰ ਹੀ ਜ਼ਿੰਦਗੀ ਸੀਮਤ ਹੀ ਹੋ ਕੇ ਰਹਿ ਗਈ ਆਪਣੀ। ਆਹ ਰੌਲਾ ਹੁਣ ਛੱਡਣ ਨੂੰ ਜੀ ਨਹੀਂ ਕਰਦਾ, ਫੇਰ ਅੰਦਰੋਂ ਖੋਹ ਪੈਂਦੀ ਹੈ ਵੀ ਕੀ ਕਰਗੇ। ਤੇ ਇੰਨਾ ਕੰਮ ਹੁਣ ਹੋ ਨਹੀਂ ਰਿਹਾ, ਪਤਾ ਨਹੀਂ ਕੀ ਚੱਕਰ ਹੈ ਯਾਰ ਭੈਣ ਚੋ। ਪਹਿਲਾਂ ਤਾਂ ਸਾਂਭ ਸੂੰਭ ਲੈਂਦੇ ਸੀਗੇ, ਹੁਣ ਥੋੜਾ ਜਿਹਾ। ਲਓ ਜੀ, ਤੇ ਇੱਧਰ ਕਰ ਲਈ ਆ ਦਵਾਈ ਤਿਆਰ, ਜਿਹੜੇ ਕਬੂਤਰਾਂ ਦੀ Deworming ਕਰਨੀ ਆ। ਤੇ ਦਵਾਈ ਆਪਣੀ ਉਹੀ ਪੈਪਰਾਜੀਨ ਤੇ ਵਿੱਚ ਪਾਲੀ ਥੋੜੀ ਹਾਈਟੈਕ, ਲਗਭਗ ਇੱਕ ਕਬੂਤਰ ਵਾਸਤੇ ਪੰਜ ਬੂੰਦਾਂ ਪੈਪਰਾਜੀਨ ਦੀਆਂ ਤੇ ਲਗਭਗ ਇੱਕ ਦੋ ਬੂੰਦਾਂ ਹਾਈਟੈਕ ਦੀਆਂ, ਤੇ ਪੱਚੀ ਐਮ ਐਲ ਪਾਣੀ ਚ ਪਾ ਕੇ ਉਸ ਹਿਸਾਬ ਤੇ ਕੁਆਂਟੀਟੀ ਸੈੱਟ ਕਰ ਲਈ ਆਪਾਂ, ਮਿਕਸ ਸਾਰਿਆਂ ਦੀ ਇਕੱਠੀ ਪਾ ਲਈ ਇੱਕ ਥਾਂ। ਆਹ ਚਾਰ ਕਬੂਤਰ, ਇੱਕ ਮਿੰਟ ਦਿਖਾ ਵੀ ਦਿੰਦਾ ਤੁਹਾਨੂੰ ਪਹਿਲਾਂ ਮੈਂ। ਆਹ ਚਾਰ ਕਬੂਤਰ ਨੇ ਇੱਧਰਲੇ ਪਾਸੇ ਜਿਨ੍ਹਾਂ ਦੇ ਦਵਾਈ ਲਾਉਣੀ ਆ, ਤੇ ਇੱਧਰ ਆਹ ਕਬੂਤਰ ਆ ਕੁਛ ਸ਼ੇਕ। ਲਓ ਜੀ, ਇਹਨਾਂ ਦੇ ਵੀ ਕਰ ਲਓ ਦਰਸ਼ਨ। ਖੜ ਜਾ, ਤੇ ਹੁਣ ਦੇਖ ਲਓ, ਇਹ ਕਬੂਤਰ ਤੇ ਆਹ ਕਬੂਤਰ, ਠੀਕ ਹੈ। ਤੇ ਚਲੋ ਕਿਰਾਂ ਲਾਵਾਂ ਦਵਾਈ ਇਹਨਾਂ ਦੇ। ਤਾਸ ਵੀ ਖੇਡ ਲਈ ਤੇ ਇੱਧਰ ਮੰਨ ਕੇ ਕਬੂਤਰਾਂ ਨੂੰ ਪਾਣੀ ਪੂਣੀ ਵੀ ਪਿਆਤਾ ਸੀਗਾ। ਤੇ ਇੱਧਰ ਲਿਆਂ ਨੂੰ ਬਈ ਆਪਣੀ ਮਤਲਬ ਪਾਣੀ ਦਵਾਈ ਵੀ ਲਾਤੀ ਆਪਾਂ ਦਸ ਕੁ ਕਬੂਤਰਾਂ ਨੂੰ ਮੇਰੇ ਹਿਸਾਬ ਨਾਲ, ਤੇ ਕਿਸੇ ਨੇ ਵੀ ਹਜੇ ਤੱਕ ਨਹੀਂ ਗਲੱਛੀ। ਤੇ ਹੁਣ ਮੁੰਡਿਆਂ ਦੀ ਰਾਏ ਹੈਗੀ ਆ ਵੀ ਕਹਿੰਦੇ ਮਾੜਾ ਜਿਹਾ ਫਰੈਸ਼ ਹੋਇਆ ਅੱਗੇ ਉੱਥੇ ਨਹਿਰ ਤੇ ਚੱਲ ਗਏ ਨਹਾਉਣ ਵੱਡੀ ਤੇ, ਹੈਂ ਤੁਹਾਨੂੰ ਉੱਥੇ ਤੈਰਾਕੀ ਤਰੂਕੀ ਦਿਖਾਵਾਂਗੇ ਨਾਲੇ ਆਪਦੀ। ਹਾਂ ਬਸ ਹੁਣ ਆਹ ਕੰਮ ਤੋਂ ਹੁਣ ਕੰਨ ਵੜ ਦੂ, ਇਹ ਭੈਣ ਚਾਈਨੀਜ਼ ਬਣਦਾ ਦੂਜਾ ਇਹ। ਤੇ ਇੱਧਰ ਇਹਨੂੰ ਵਾਟਰ ਰੱਖਤਾ ਇਹਨਾਂ ਨੂੰ ਵੀ ਤੇ ਇਹਨਾਂ ਨੂੰ ਵੀ, ਵੀ ਡਾਕੂਆਂ ਪੀ ਲੈਣਗੇ ਆਪਣੇ ਆਉਂਦਿਆਂ ਤੱਕ, ਤੇ ਆ ਕੇ ਬਦਾਮ ਧਰਾਂਗੇ ਇਹਨਾਂ ਨੂੰ, ਠੀਕ ਆ ਬਾਬਾ। ਤੇ ਆਪਣੀ ਡੌਗੀ ਡਾਊਨ ਨੂੰ ਪਾਤਾ ਵਾਟਰ, ਠੀਕ ਹੈ, ਤੇ ਛਾਵੇਂ ਬੰਨ ਰੱਖੀ ਆ। ਉਧਰ ਕਬੂਤਰਾਂ ਨੂੰ ਵੀ ਪਾਣੀ ਵਗੈਰਾ ਪਾਤਾ, ਦੂਜੇ ਕਬੂਤਰਾਂ ਨੂੰ ਪਾਣੀ ਦਵਾਈ ਲੱਗੀ ਵੀ ਬਾਹਰ ਦਿੱਤੇ, ਜੜ ਲੌਕ ਲਾ ਤੇ ਸਾਰੇ ਕਬੂਤਰ ਅੰਦਰ ਆ ਆਪਣੇ ਟਾਈਮ ਟੂਮ ਬਸ ਸਾਰਾ ਕੋਈ ਗਿਆਰਾਂ ਗੁਰਾਂ ਵਜੇ ਨੂੰ ਸਾਰੇ ਕਬੂਤਰ ਬੈਠ ਗਏ ਸੀ। ਤੇ ਹੁਣ ਟੀਮ ਹੈਗੀ ਜਾਣ ਨੂੰ ਤਿਆਰ ਨਹਿਰ ਤੇ। ਚੱਲੀਏ ਕੱਚੀ ਭਰ ਸੜਤਾ ਸੀ ਭਾਈ, ਚੱਲ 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 ਚੱਲ।
ਸਿੱਧਾ ਹੀ ਕੱਢ ਲਾ, ਸਿੱਧਾ ਹੀ, ਸਿੱਧਾ ਹੀ ਕੱਢ ਲਾ, ਸਿੱਧਾ ਹੀ ਆਂਗੀ।
ਕਰਾ ਲਈ ਟੈਂਕੀ ਫੁੱਲ।
ਇੱਕ ਸੌ ਦਸ ਨਾਲ ਹੈ। ਉਹ ਫੁੱਲ ਦਾ ਪਹਿਲੇ ਸੀ, ਬਸ ਇੰਨਾ ਗਾਣਾ ਆਇਆ ਹੁੰਦਾ ਨਾ ਵੀ ਚੱਲ ਪਾਉਣਾ ਚਾਹੀਦਾ ਇੰਨਾ ਤੁਰਨ ਲੱਗੇ। ਹੁਣ ਤੁਹਾਨੂੰ ਸਾਡੇ ਮੋਟਰਸਾਈਕਲ ਦਾ ਸ਼ਾਹੀ ਪੜਾਕਾ ਸੁਣਨ ਨੂੰ ਮਿਲੂਗਾ। ਦਮਨੀ ਜੀ, ਸ਼ਾਹੀ ਪੜਾਕਾ ਮਰਾਓ ਜੀ। ਓਏ ਸਿਰਾ ਲਾ ਦੀ, ਜਿੱਤ ਗਏ, ਹੁਣ ਨਹੀਂ ਹਾਰਦੇ। ਚੱਲ ਪਏ ਕੱਸੀ ਤੇ ਅਸੀਂ ਸਪੈਸ਼ਲ। ਕਿੰਨੇ ਕਿਲੋਮੀਟਰ ਹੈ? ਦੋ, ਚਾਰ, ਪੰਜ, ਛੇ ਕਿਲੋਮੀਟਰ ਚੱਲ ਗਏ, ਦੋ ਪਿੰਡ ਛੱਡ ਕੇ ਕੱਸੀ ਤੇ ਨਹਾਉਣ ਆਉਂਦੇ ਅਸੀਂ।
ਟੇਕ ਦੀ ਲੈਫਟ।
लीजिए, पहुंच गए कस्सी पर। ये हमारे गांव की सबसे ਡੂੰਘੀ ਕੱਸੀ और आगे आगे ਇਧਰ ਚੰਦ ਛਾਲ ਮਾਰੂਗਾ।
ਆਵੇ ਕੀ ਕੌਮ ਹੈ।
ਇਹ ਬੰਨੀ ਤੇ ਨਾ ਵੱਜੇ ਧੌਣ ਪਰ। ਇਹ ਹੁਣ ਵੱਜੂ ਧੌਣ ਪਰ ਨੇ ਲੈਣਾ ਕੀ ਹੈ। और हमारे आगे गोली जी भी खड़े हुए हैं। ਹਾਂ ਜੀ, ਤੂੰ ਕੀ ਕਰਨ ਲੱਗ ਗਈ? ਚੇਂਜ ਕਰਨ ਗਈ?
ਭਰਾਵਾ, ਵਿੱਚ ਨਾ ਸੁੱਟ ਕੇ ਤਾਂ ਤੂੰ ਸੁੱਟ।
ਉਹ ਨਹੀਂ, ਤੈਨੂੰ ਮੱਛਰ ਗਿਆ ਕਿ ਮੇਰੇ ਸਾਲੇ।
ਲੈ ਵੀ ਗਿਆ ਉਸਤਾਦ ਖੁਦ ਹੈਗਾ ਗਾਂਗੇ ਨਾਂਗਾ ਗਾਈ। ਰਿਸਕ ਦੇ ਨਾਲ ਦਾ ਬਣ ਗਿਆ। ਮੈਂ ਤਾਂ ਡਰ ਲੱਗਦਾ ਭਾਣਾ, ਮੈਂ ਤਾਂ ਕਦੇ ਨਹਾਤਾ ਹੀ ਨਹੀਂ ਇੱਥੇ। ਕਿੰਨੀ ਡੂੰਘੀ ਆ ਫਿਰ ਵੀ ਯਾਰ ਆ ਇੱਥੋਂ ਕਿੰਨੀ ਡੂੰਘੀ ਆ ਇਸ ਤੋਂ?
ਇੱਥੇ ਆ ਟੋਆ ਕੱਲਾ।
ਕਿੱਥੇ?
ਇੱਥੇ ਜੇ।
ਇੱਥੇ।
ਓਏ ਓ ਮਾਰ।
ਚੱਲ ਪਿਆ ਘਰ ਨੂੰ ਕਰਕੇ ਫਿਰਤਾਂ ਤੇ। ਓਹੋ ਮਾਈ ਗੋਡ, ਇੱਧਰ ਪੂਰੀ ਨਿਕਲ ਆਏ ਨੇ, ਨਿਕਲ ਘੁੰਮੀ ਜਾਂਦੇ ਨੇ ਸਾਰੇ ਆਪਣੀ ਪੂਰੀ ਯੂਨੀਫਾਰਮ 'ਚ ਹੈ। ਤੇ ਨਜ਼ਾਰਾ ਆ ਗਿਆ ਪੂਰੇ ਨਹਾਤੇ ਅਸੀਂ ਤਾਂ ਦੋ ਘੰਟੇ ਤੇ ਉਂਗਲਾਂ ਉਂਗਲਾਂ ਚਵਾ ਕੇ ਘਰੇ ਆ ਕੇ ਦਿਖਾਵਾਂਗੇ ਤੁਹਾਨੂੰ ਕੀ ਸੀਨ ਬਣਿਆ ਹਨਾ। ਇੱਕ ਅਸੀਂ ਆਏ ਤਾਂ ਤਿੰਨ ਸੀਗਾ ਤੇ ਨਾਲ ਜਵਾਕ ਪ੍ਰਗਟ ਕਰ ਲਿਆ ਸੀ।
ਸਾਢੇ ਤਿੰਨ ਜੱਟਾ।
ਇਹ ਇਹ ਕੱਸੀ ਉਹ ਹੌਲੀ ਹੌਲੀ ਇਹ ਜਲਪਰੀ ਨਿਕਲੀ, ਉਹ ਤੋਂ ਵਿਸ਼ ਮੰਗੀ, ਉਹ ਸਾਨੂੰ ਜਵਾਕ ਦੇਗੀ ਜਲਪਰੀ।
ਓਏ ਹੌਲੀ ਓਏ, ਇਹ ਲਾ ਦੂੰਗਾ। ਸੱਟ ਨਾ ਮਰਾ ਦੀ।
ਆ ਗਏ ਜੀ ਘਰੇ, ਮਸਾਂ ਹੀ ਪਹੁੰਚੇ ਐ। ਠੰਡੇ ਹੁੰਦੇ ਸੀਗੇ ਤੇ ਗਰਮ ਹੋ ਗਏ। ਇੱਕ ਮਿੰਟ, ਗੇਟ ਖੋਲ ਦਿੰਦਾ ਮੈਂ। ਤੇ ਹੁਣ ਰੱਖੀ ਇਹਨਾਂ ਨੂੰ ਬਦਾਮ ਪਈ ਜਿਹੜੇ ਜਿਹੜੇ ਉੱਡ ਗਏ ਸੀ। ਇੱਕ ਤਾਂ ਆਪਣੀ ਸੱਜੇ ਗੁਲਾਬੀ ਟੂਸੇ ਵਾਲੀ ਕਬੂਤਰੀ ਹੋ ਗਈ, ਠੀਕ ਹੈ। ਇੱਕ ਹੋ ਗਈ ਆਪਣੀ ਕੱਚ ਕਾਂਤ ਵਾਲੀ ਤੇ ਉਦੋਂ ਥੱਲੇ ਹੋ ਗਈ ਸੱਜੀ ਗੁਲਾਬੀ ਕਾਂਤ ਵਾਲੀ ਆਇਆ ਖੰਡ, ਤੇ ਉਦੋਂ ਪਰਾਂ ਹੋ ਗਈ ਆਪਣੀ ਖੱਬੇ ਗੁਲਾਬੀ ਟੂਸੇ ਵਾਲੀ। ਲਓ ਜੀ, ਆਇਆ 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 ਪੁੱਤ। ਇਹਨੂੰ ਖਾਣ ਦਿਓ ਕਰਾਂ ਬਦਾਮ, ਜਿਹੜੇ ਰਹਿ ਗਏ ਉਹਨਾਂ ਨੂੰ ਵੀ ਧਰ ਕੇ। ਤੇ ਆਹ ਦੋਵੇਂ ਕਬੂਤਰ ਸੀਗੇ, ਇਹਨਾਂ ਨੂੰ ਵੀ ਰੱਖੀ ਬਦਾਮ। ਉਹ ਤਾਂ ਵੈਸੇ ਲੇਟ ਗਏ। ਚਲੋ ਫਿਰ ਜਿੱਦਣ ਟਾਈਮ ਨਾਲ ਰੱਖਦੇ, ਉਦੋਂ ਕਿਹੜਾ ਟਾਈਮ ਨਾਲ ਵਿਹਲੇ ਹੋ ਜਾਂਦੇ। ਕਿ ਗਲਤ ਗੱਲ ਹੈ ਯਾਰ? ਹੈਂ, ਕੱਲ ਮੈਂ ਇੱਥੇ ਬਈ ਇਹਨੂੰ ਗਿਆਰਾਂ ਸਾਢੇ ਗਿਆਰਾਂ ਵਜੇ ਪਾ ਗਿਆ ਸਾਰਿਆਂ ਨੂੰ। ਤੇ ਕੱਲ ਕੱਲ ਯਾਰ ਜਦੋਂ ਕੱਲ ਗਿਆਰਾਂ ਸਾਢੇ ਗਿਆਰਾਂ ਵਜੇ ਨਹੀਂ ਵਿਹਲੇ ਹੋਏ ਤੇ ਅੱਜ ਚਾਰ ਵਜੇ ਪਾ ਦਾਂਗੇ ਤਾਂ ਕਿੱਡੀ ਗੱਲ। ਅੱਜ ਮੈਨੂੰ ਲੱਗਦਾ ਚਾਰ ਪੰਜ ਵੱਜ ਗਏ ਹੋਣਗੇ ਆਪਾਂ ਹਨਾ। ਗੱਪ ਨਹੀਂ ਮਾਰਦਾ, ਤੁਹਾਡੇ ਸਾਹਮਣੇ ਆ। ਲੈ ਛੇ ਵੱਜ ਗਏ, ਛੇ ਵਜੇ ਬਦਾਮ ਧਰੀ ਇਹਨਾਂ ਨੂੰ ਮੈਂ। ਕੋਈ ਚੱਕਰ ਨਹੀਂ, ਜਿਵੇਂ ਇਹ ਚੱਲਣਗੇ ਉਵੇਂ ਆਪਾਂ ਚੱਲਾਂਗੇ। ਲਓ ਜੀ, ਤੇ ਇੱਧਰ ਆਪਣੀਆਂ ਵੱਡੀਆਂ ਕਬੂਤਰਾਂ ਨੂੰ ਰੱਖ ਦਈਏ ਦਾਣੇ ਬਈ। ਆਇਓ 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 ਪੁੱਤ।
ਤੇ ਇਹਨਾਂ ਵਾਸਤੇ ਪਾਣੀ ਵੀ ਲਿਆਈਏ ਬਾਬੇ ਛੇਤੀ ਛੇਤੀ। ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਬਈ ਦਾਣੇ। ਆਇਓ ਇੱਧਰ ਓਏ, ਆਇਓ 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 ਸ਼ੇਰੋ। ਤੇ ਪਾਈਏ ਛੇਤੀ ਛੇਤੀ ਇਹਨਾਂ ਨੂੰ ਵਾਟਰ। ਇਧਰ ਆਪਣਾ ਮੋਤੀ ਡੌਂਡ ਵੀ ਫਿਰ ਰਿਹਾ। ਮੋਤੀ ਓਏ ਮੋਤੀ, ਇਹਨੂੰ ਜਮਾਂ ਨਹੀਂ ਸੁਣਦਾ, ਦੇਖੋ ਨਾ ਇਹਨੂੰ ਦੇਸੀ। ਮੋਤੀ, ਇਹਨੂੰ ਆਈ ਨਹੀਂ ਪਤਾ ਲੱਗਾ ਬੰਦਾ ਬੋਲ ਕਿੱਧਰ। ਮੋਤੀ ਓਏ, ਲੈ ਇਹ ਐ ਭਾਲੀ ਜਾਂਦਾ ਮੈਨੂੰ ਕੌਣ ਬੁਲਾਈ ਜਾਂਦਾ। ਤੇ ਪਾਈਏ ਬਈ ਇਹਨਾਂ ਨੂੰ ਛੇਤੀ ਛੇਤੀ ਵਾਟਰ। ਤੇ ਉਦੋਂ ਬਾਅਦ ਹਜੇ ਅਸੀਂ ਸ਼ਹਿਰ ਵੀ ਜਾ ਕੇ ਆਉਣਾ, ਬਦਾਮ ਵਗੈਰਾ ਲੈ ਕੇ ਆਉਣੇ ਆ, ਬਦਾਮ ਮੁੱਕੇ ਪਏ ਸੀ। ਪਹਿਲਾਂ ਤਾਂ ਮੇਰੀ ਰਾਏ ਸੀਗੀ ਯਾਰ ਵੀ ਬਦਾਮ ਹਨਾ ਨਹੀਂ ਲੈ ਕੇ ਆਉਂਦੇ। ਖੜ ਜਾ ਭਾਵੇਂ ਵਿੱਚੋਂ ਨਹੀਂ ਪਾਣੀ ਪੀਣਾ, ਵਿੱਚ ਡਿੱਗੇਗੀ, ਖੜ ਜਾ, ਉਤਰ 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 ਉਤਰੋ ਥੱਲੇ ਉਤਰੋ ਗੰਦਗਾ। ਪਹਿਲਾਂ ਤਾਂ ਮੇਰੀ ਰਾਏ ਸੀ ਵੀ ਨਹੀਂ ਲੈ ਕੇ ਆਉਂਦੇ ਹਨਾ, ਫੇਰ ਮੈਂ ਕਿਹਾ ਯਾਰ ਹੁਣ ਤੁਸੀਂ ਆਖੋਗੇ ਨਾ ਮੈਦਾਨ ਛੱਡ ਕੇ ਭੱਜੀ ਜਾਂਦਾ ਯਾਰ। ਮੈਂ ਚੱਲ ਕੋਈ ਨਾ ਕਰ ਲੈਨੇ, ਜਿੰਨੇ ਕੁ ਹੈਗੇ ਨਾ ਕੋਈ ਦਸ ਪੰਦਰਾਂ ਕਬੂਤਰ ਹੋਰ ਡਾ ਲੈਨੇ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਪਤਾ ਵਾਟਰ। ਓਕੇ ਹੋ ਗਈ ਬਾਬੇ ਰਿਪੋਰਟ। ਚੱਲ ਪਏ ਆ ਸ਼ਹਿਰ ਨੂੰ, ਸ਼ਹਿਰ ਗਿੱਦੜਬਾਹਾ ਨੂੰ, ਠੀਕ ਆ। ਪੜਦਾ ਖਾਲੀ ਗਿੱਦੜਬਾਹਾ ਨੂੰ ਰੇਲਾਂ ਆਉਣਗਾ, ਐ ਹੀ ਹੁੰਦਾ ਨਾ ਗੀਤ ਉਹ।
ਹੁਣ ਨਹੀਂ ਜਾ ਕੇ ਜਮਾਨ ਤੇ ਮੈਂ ਜੇਲਾਂ ਹੋਣਗੀਆਂ।
ਹਾਂ, ਮੋ- ਮੋਟੋ ਜੇ ਇੱਥੋਂ ਦੀ ਹੈ ਕਿਹੜੀ, ਦੀਪ ਢਿੱਲੋਂ ਕਿ ਕਿਹੜੀ ਆ ਉਹ। ਹਾਂ, ਤੇ ਜਾਣੇ ਆ ਵੈਸੇ ਉਹ ਤਾਂ ਲੇਟ ਗਏ ਅਸੀਂ, ਜਾਂ ਲੇਟ ਨੂੰ ਸਾਨੂੰ ਕਿਹੜਾ ਕੋਈ ਭੈਣ ਆ ਘਰੇ ਜਵਾਕ ਰੋਂਦੇ ਆ ਸਾਡੇ, ਕੋਈ ਚੱਕਰ ਵਾਲੀ ਗੱਲ ਨੀ ਗੀ। ਤੇ ਬਸ ਬਦਾਮ ਲੈਣੇ ਆ, ਥੋੜਾ ਜਿਹਾ ਕੰਮ ਹੋਰ ਆ, ਤੇ ਮਿੰਟੋ ਮਿੰਟ ਬਸ ਛੇਤੀ ਛੇਤੀ ਮਿੰਟ ਦੀ ਕਰਨੀ ਆ। ਤੇ ਟਾਈਮ ਦੇਖੋ ਸਾਡਾ ਤੁਰਨ ਦਾ, ਉਹ ਖੜ ਜਾਓ ਬੇਬੀ, ਟਾਈਮ is very ਸਾਡਾ ਸਿਰਾ। ਆਹ ਟਾਈਮ ਜਾਂਦੇ ਨੇ ਅਸੀਂ। ਓ ਮਾਈ ਗੋਡ, ਗੈਂਗਵਾਰ ਚੱਲ ਵੀ, ਗੈਂਗਵਾਰ ਹੌਲੀ ਕਰ, ਹੌਲੀ ਹੌਲੀ, ਆਪਾਂ ਨੂੰ ਚੱਕ ਲੈਣ ਵਿੱਚ ਹੀ ਕਿਤੇ।
ਓ ਭੈਣ ਉਹ ਦੀ ਆਵੇਗਾ।
ਖੜ ਜਾ, ਡਰੀ ਡਰੀ ਲੜ ਪਓ, ਚਲੋ ਨਾ ਨਾ ਓਏ, ਆਪਾਂ ਨੂੰ ਨਾ ਰਗੜ ਦੇਣ ਵਿੱਚ, ਹੌਲੀ ਕਰ ਲਾ।
ਓਏ
ਕਿ ਮੈਂ ਦੱਸੀ ਐ ਨਾ ਤੈਨੂੰ ਕਿਤੇ, ਆਪਾਂ ਤਾਂ ਹੈ ਹੀ ਊਂ ਹੀ ਮਾਰੇ ਆਪਾਂ ਤਾਂ ਰੱਬ ਵੱਲੋਂ ਹੀ, ਤੈਨੂੰ ਪਤਾ ਹੈ ਗਰੀਬ ਮਾ ਉਹ ਤੇਰੀ ਪੁਆਇੰਟ ਨੂੰ ਉਹ ਭਜਾਲਾ।
ਮਗਰ
ਲੜ ਪਏ ਸੀ, ਗੈਂਗਵਾਰ ਹੋਈ ਸੀ, ਮਜ਼ਾ ਟੱਪੇ ਤੇ ਬਈ ਦੀ ਕਿਹੜਾ ਜੜਾ ਕੇ ਫੇਰ ਚੱਲ ਪਏ, ਉਹ ਫੇਰ ਲੜ ਪਿਆ ਉਸਨੇ, ਪਤਾ ਨਹੀਂ ਕਾਹਦਾ ਉਹਨਾਂ ਦਾ ਬੱਟ ਦਾ ਰੌਲਾ ਇਹੋ ਜਿਹਾ ਹੈਂ।
ਓਏ ਵੱਟ ਦਾ ਰੌਲਾ ਜ਼ਮੀਨ ਦਾ ਇਹਨਾਂ ਦਾ ਕਿੱਲੇ ਦਾ।
ਚੱਲ ਕੋਈ ਗੱਲ ਨਹੀਂ, ਅਸੀਂ ਪਹੁੰਚ ਗਏ ਬਈ ਲਗਭਗ ਸ਼ਹਿਰ। ਲਓ ਜੀ, ਹਿਸਾਬ ਜੇ ਦੇ ਬਦਾਮ ਲੈ ਲਏ ਹਨਾ, ਕੋਈ ਲਗਭਗ ਤਿੰਨ ਚਾਰ ਕਿਲੋ ਲੈ ਲਏ ਕਰਾਂ, ਬਹੁਤ ਹੈ ਮੈਂ ਕਿਹਾ। ਤੇ ਬਸ ਹੁਣ ਬਾਹਲਾ ਅਸੀਂ ਇੱਥੇ ਟਾਈਮ ਪਾਸ ਨਹੀਂ ਕਰਦੇ ਹਨਾ, ਕੋਈ ਅਵਾਰਾ ਕਰਦੀ ਕੁਛ ਨਹੀਂ ਬਾਬੇ, ਸਿੱਧੀ ਸੱਚੀ ਗੱਲ ਆ ਤੁਹਾਡੇ ਸਾਹਮਣੇ। ਬਸ ਪਿੰਡ ਨੂੰ ਚੱਲਦੇ ਆਂ, ਖਿੱਚਦੇ ਦਵਣੀ ਪਿੰਡ ਨੂੰ ਇੱਕ ਅੱਧਾ ਗੇੜਾ ਲਾ ਕੇ। ਆ ਗਏ ਘਰ ਵਾਪਸ ਟਾਈਮ ਨਾਲ ਹੀ, ਕੋਈ ਬਾਹਲਾ ਉਹ ਟਾਈਮ ਨਹੀਂ ਹੋਏਗਾ, ਅੱਠ ਵੱਜ ਕੇ ਅੱਠ ਮਿੰਟ ਹੀ ਹੋਏ ਆ। ਉਹ ਨੋ ਬਾਬੇ, ਉਹ ਕੰਮ ਟੇਢਾ ਹੋ ਗਿਆ ਬਈ ਮੈਨੂੰ ਲੱਗਦਾ। ਇੱਕ ਮਿੰਟ ਬਾਅਦ ਇਹਨੂੰ ਰੱਖਾਂ ਇੱਥੇ। ਮੰਨ ਕੇ ਚਲੋ ਆਪਣੇ ਕਬੂਤਰਾਂ ਦੀ ਡੀਵਾਰਮਿੰਗ ਕੀਤੀ ਸੀ ਨਾ, ਇਹਨਾਂ ਨੂੰ ਦਵਾਈ ਵਾਲਾ ਮਤਲਬ ਮੈਡੀਸਨ ਵਾਲਾ ਪਾਣੀ ਪੂਣੀ ਲਾ ਕੇ ਉਹ ਜਿਹੜੀ ਹੁੰਦੀ ਹੈ, ਉਦੋਂ ਫੋਕਾ ਪਾਣੀ ਦੇ ਕੇ ਛੱਡੇ ਸੀ ਪਿੰਜਰੇ 'ਚ ਇੱਥੇ। ਮੈਂ ਇਹ ਫੋਕਾ ਪਾਣੀ ਖਿੱਚ ਕੇ ਉਦੋਂ ਚੱਕਾਂਗੇ। ਤੇ ਆਹ ਪਿੰਜਰਾ ਇੱਥੋਂ ਐਂ ਭੇੜਦਾ ਸੀ ਮੇਰੇ ਯਾਦ ਜਿੱਥੋਂ ਤੱਕ, ਇੱਥੋਂ ਐਂ ਕਰਕੇ ਇਹ ਪਿੰਜਰਾ ਭੇੜਿਆ ਸੀਗਾ ਮੈਂ। ਤੇ ਆਹ ਕਬੂਤਰ ਬਈ ਰੱਬ ਜਾਣੇ ਹੁਣ ਕਿਵੇਂ ਬਾਹਰ ਨਿਕਲਿਆ, ਪਰ ਕਿਵੇਂ ਨਹੀਂ ਬਾਹਰ ਨਿਕਲਿਆ ਹਨਾ। ਤੇ ਜਿਹੜੇ ਹਿਸਾਬ ਤੇ ਇਹਦੀ ਹਾਲਤ ਲੱਗ ਰਹੀ ਹੈ ਮੈਨੂੰ, ਤੇ ਕਬੂਤਰ ਉੱਥੋਂ ਨਿਕਲ ਕੇ ਪੱਖੇ 'ਚ ਵੱਜਿਆ ਲੱਗਦਾ ਵੀ ਥਿਉਰੀ ਸਿੱਧੀ ਆਉਣ ਸਾਰ ਲਾਤੀ। ਤੇ ਗੱਲ ਵੀ ਇਹੀ ਹੈ, ਉੱਥੋਂ ਨਿਕਲ ਕੇ ਪੱਖੇ 'ਚ ਵੱਜ ਗਿਆ ਤੇ ਪੱਖੇ 'ਚ ਵੱਜ ਕੇ ਥੱਲੇ ਡਿੱਗਿਆ ਤੇ ਉੱਥੋਂ ਸੱਟ ਸੁੱਟ ਵੱਜ ਗਈ ਨਾ ਜਾਨਵਰ ਤੇ, ਸੌ ਪਰਸੈਂਟ ਦਾ ਗਿਆ ਕੰਮੋਂ ਇਹ ਮਤਲਬ। ਚੱਲ ਕੰਮੋਂ ਦਾ ਕੋਈ ਚੱਕਰ ਨਹੀਂ, ਇੰਨਾ ਵੀ ਬਚ ਜੇ ਉਹੀ ਬਹੁਤ ਹੈ। ਇੱਕ ਮਿੰਟ ਦੇਖਾਂ ਯਾਰ, ਮੈਂ ਫੜਿਆ ਵੀ ਨਹੀਂ ਹਜੇ, ਕੁਝ ਵੀ ਨਹੀਂ ਕੀਤਾ। ਚਲੋ ਯਾਰ ਭੈਣ ਚੋ ਘਾਟੇ ਤੇ ਘਾਟੇ ਹੀ ਪਈ ਜਾਂਦੇ ਆ ਯਾਰ। ਤੇ ਇਹਦੇ ਬਈ ਪੱਲੇ ਦਾ ਕੰਮ ਹੋਇਆ ਕਬੂਤਰ ਦਾ, ਮੰਨ ਕੇ ਚੱਲੋ ਵੀ ਊਂ ਸਹੀ ਆ, ਕੋਈ ਕਿਤੇ ਕੋਈ ਚੱਕਰ ਵਾਲੀ ਗੱਲ ਨਹੀਂ। ਮਤਲਬ ਪੱਲਾ ਵੱਜਿਆ ਬਈ ਇਹਦਾ, ਤੇ ਸਾਰਾ ਪੱਲਾ ਖੋਲ ਕੇ ਦਿਖਾ ਦਿੰਦਾ ਤੁਹਾਨੂੰ। ਵਿਚਾਲੋ ਵਿਚਾਲੋ ਸਾਰੇ ਫੰਗ ਗਏ ਪੱਟੇ ਪੱਲੇ ਦੇ, ਮਤਲਬ ਲੱਗਦਾ ਮੈਨੂੰ ਵੀ ਪੱਲਾ ਟੁੱਟ ਗਿਆ ਹੋਵੇ ਇਹਦਾ। ਚਲੋ ਉੱਡਣ ਦੇ ਤਾਂ ਨਹੀਂ ਕੰਮ ਦਾ ਰਿਹਾ ਹਨਾ। ਦੇਖੋ ਅੱਜ ਹੀ ਕੱਢੇ ਸੀ ਮਿੱਥ ਕੇ ਚੰਗੇ ਚੰਗੇ, ਮੈਂ ਕਿਹਾ ਜਿਹੜੇ ਵੀ ਸਾਰੇ ਵਧੀਆ ਟੌਪ ਟੌਪ ਦੇ ਕੱਢ ਲੈਣੇ ਹੈਗੇ। ਤੇ ਇੱਕ ਜਾਨਵਰ ਖਰਾਬ ਹੋ ਗਿਆ ਵਿੱਚੋਂ ਯਾਰ। ਇਹ ਦੋ ਹੀ ਸੀ ਬਾਕੀ ਬਈ ਇਹ ਜੋੜੀ ਦੇ, ਇੱਕ ਹੀ ਰਹਿ ਗਿਆ ਆਪਣੇ ਕੋਲ, ਇਹ ਖਰਾਬ ਹੋ ਗਿਆ। ਤੇ ਇਹ ਕਬੂਤਰਾਂ ਨੂੰ ਬਈ ਛੱਡ ਦਈਏ ਆਪਾਂ ਇਹਨਾਂ ਦੇ ਖੁੱਡਿਆਂ 'ਚ, ਕਬੂਤਰਾਂ ਨੂੰ ਕਬੂਤਰਾਂ ਵਾਲੇ ਪਾਸੇ ਤੇ ਕਬੂਤਰੀਆਂ ਨੂੰ ਕਬੂਤਰੀਆਂ ਵਾਲੇ ਪਾਸੇ। ਜਾਣ ਦੇ ਇਹਨਾਂ ਨੂੰ ਅੰਦਰ, ਇੱਕ ਮਿੰਟ। ਚਲੋ ਓਏ, ਚਲੋ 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 ਅੰਦਰ ਚਲੋ। ਇੱਕ ਦੋ ਤਿੰਨ ਚਾਰ ਪੰਜ ਛੇ। ਤੇ ਇਹਨਾਂ ਨੂੰ ਦਾਣੇ ਰੱਖਤੇ ਸੀ ਬਈ ਮੈਂ, ਇਹਨਾਂ ਦੇ ਪਿੰਜਰਿਆਂ 'ਚ ਹੀ ਰੱਖਦੇ ਸੀ। ਮੈਂ ਕਿਹਾ ਵੀ ਖੁੱਡਿਆਂ 'ਚ ਤਾਂ ਦਾਣੇ ਹੋਣੇ ਨਹੀਂ, ਪਹਿਲਾਂ ਕਬੂਤਰਾਂ ਨੂੰ ਖਵਾਤੇ ਸੀ ਤੇ ਉਸ ਤੋਂ ਬਾਅਦ ਕਬੂਤਰਾਂ ਨੂੰ ਵੀ। ਲਓ ਜੀ, ਇਹਨਾਂ ਨੂੰ ਵੀ ਜਾਣ ਦਗੇ। ਇਹ ਇੱਕ ਮਿੰਟ, ਚੱਲ ਚਲੋ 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 ਬੇਬੀਜ਼, ਇੱਕ ਗਈ, ਚੱਲ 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 ਖੰਡ ਚੱਲ, ਦੂਜੀ ਖੰਡ ਵੀ ਗਈ ਤੇ ਤੀਜੀ ਵੀ ਗਈ, ਤੇ ਇੱਕ ਹੋ ਖੁੰਝ ਚ ਲਾ ਕੇ ਬਾਤੀ ਆਪਾਂ ਹਨਾ। ਚਲੋ ਯਾਰ ਆਪਣੀ ਵੀ ਉਹਦੇ ਚ ਕੋਈ ਗਲਤੀ ਨਹੀਂ ਬਈ ਹਨਾ, ਫਿਰ ਜਿਹੜਾ ਕੁਝ ਹੋਣਾ ਹੋਵੇ। ਤੇ ਇੱਕ ਇਹ ਕਬੂਤਰੀ ਬਈ ਕਰੋ ਚੈੱਕ ਨਿਊ ਕਬੂਤਰੀ ਨੂੰ, ਠੀਕ ਹੈ। ਇਹ ਬਈ ਆਪਣੇ ਕੋਲੇ ਸਾਂਭ ਵਾਸਤੇ ਆਈ ਹੋਈ ਆ, ਕੱਲ ਨੂੰ ਸਾਂਭਣੀ ਆ ਇਹ ਆਪਾਂ, ਤੇ ਪਰਸੋਂ ਇਹਨੇ ਬਾਜੀ ਤੋਂ ਉੱਡਣਾ, ਤੇ ਇਹਨੂੰ ਵੀ ਮੈਂ ਖੁੱਡੇ ਹੀ ਛੱਡ ਦੇਣਾ ਨਾ। ਇਹ ਚੱਲ ਖੰਡ ਬਾਇਆ ਬਾ, ਓਏ ਤੇਰੀ ਭਾਵੇਂ ਨੂੰ ਬਾਹਰ ਨਾ ਜੀ ਕਿਤੇ ਹੋਰ ਨਾ ਆਈ ਆ ਬਖੜਾ ਹੋ ਜੇ। ਲਓ ਜੀ ਓਕੇ ਹੋ ਗਈ ਰਿਪੋਰਟ, ਕੇਰਾਂ ਬਸ ਕਿੱਲੀ ਤੇ ਚੜ ਗਈ ਹੈ ਤੇ ਸਹੀ ਆ ਹਨਾ। ਵੈਸੇ ਤਾਂ ਮੈਂ ਇਹ ਪੰਗਾ ਲੈਂਦਾ ਨਹੀਂ ਹੁੰਦਾ ਵੀ ਹਨਾ ਕਬੂਤਰ ਸਾਂਭਣ ਵਾਲਾ, ਚਲੋ ਆਪਾਂ ਆਪਦੇ ਸਾਂਭੀ ਜਾਂਦੇ ਆ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਵਧੀਆ ਠੀਕ ਆ ਬਾਬੇ ਦੀ ਕਿਰਪਾ ਨਾਲ ਵਧੀਆ ਸਾਂਭ ਜਾਂਦੇ ਕਬੂਤਰ। ਇਹ ਚਲੋ ਕੋਈ ਖਾਸ ਹਨਾ ਨੇੜੇ ਦਾ ਮਿੱਤਰ ਹੀ ਆਪਣਾ, ਤੇ ਮੈਂ ਤਾਂ ਕਰਕੇ ਸਾਂਭ ਦਿੰਦੇ ਆ ਬਈ। ਉਹ ਐਂ ਕੋਈ ਚੱਕਰ ਨਹੀਂ, ਬਾਹਲੇ ਵੱਡੇ ਪਲੇਅਰ ਆਪਾਂ ਤਾਂ ਨਹੀਂ ਸਾਂਭ ਕੇ ਦਿੰਦੇ ਬਈ, ਜ਼ਿੰਮੇਵਾਰੀ ਬਾਹਲੀ ਵੱਡੀ ਹੋ ਜਾਂਦੀ ਹੈ ਹਨਾ ਬਗਾਨੇ ਕਬੂਤਰ ਦੀ। ਆਪਦੇ ਕਬੂਤਰ ਤੋਂ ਆਪਾਂ ਉਨੀ ਇੱਕੀ ਕਰ ਵੀ ਦੇਵਾਂਗੇ ਵੀ ਮੰਨ ਕੇ ਚੱਲ ਕੋਈ ਚੀਜ਼ ਘੰਟਾ ਲੇਟ ਦੇ ਦਿਆਂ, ਕੋਈ ਅੱਧਾ ਘੰਟਾ, ਕੋਈ ਹਨਾ ਕੋਈ ਉੱਤਾ ਥੱਲਾ ਕਰ ਲਾਂਗੇ, ਪਰ ਜਦੋਂ ਬਗਾਨਾ ਕਬੂਤਰ ਸਾਂਭਣਾ ਹੋਊਗਾ ਬਈ ਆਪਾਂ, ਠੀਕ ਹੈ ਕਿ ਨਹੀਂ, ਤੇ ਉਦੋਂ ਮੰਨ ਕੇ ਚੱਲ ਵੀ ਆਪਾਂ ਉਹ ਕੁਛ ਵੀ ਉਹ ਨਹੀਂ ਕਰ ਸਕਦੇ, ਕੰਪਰੋਮਾਈਜ਼ ਨਹੀਂ ਕਰ ਸਕਦੇ ਕਿਸੇ ਵੀ ਚੀਜ਼ ਨਾਲ। ਤਾਂ ਕਰਕੇ ਸਮਝਦੇ ਹੋ ਲਾਂਭਾ ਬਣ ਜਾਂਦਾ ਨਾ ਯਾਰ ਬਾਅਦ ਚ, ਹੋਰ ਕੋਈ ਗੱਲ ਨਹੀਂ। ਤਾਂ ਹੀ ਆਪਾਂ ਵੈਸੇ ਤਾਂ ਫੜਦੇ ਨਹੀਂ ਹੁੰਦੇ ਕਬੂਤਰ ਸਾਂਭਣਾ, ਚਲੋ ਇਹ ਤਾਂ ਫਿਰ ਸਾਂਭ ਕੇ ਦੇਣੀ ਪੈਣੀ ਸੀਗੀ। ਲਓ ਜੀ, ਤੇ ਇੱਧਰ ਸਮਾਨ ਪੱਤਾ ਭਿਉਂ ਕੇ ਰੱਖਤਾ ਮੇਰੇ ਵੀਰੋ। ਸਮਾਨ ਪੱਤਾ ਕੀ ਆ ਵੀ ਇੰਨਾ ਹੀ ਤਾਂ ਪਾਣੀ ਹੁੰਦਾ ਫੋਕਾ, ਠੀਕ ਹੈ। ਨਹੀਂ ਵੈਸੇ ਇਹ ਕਿਉਂ ਭਿਉਣਾ ਮੈਂ ਅੱਜ ਬਈ, ਕੱਲ ਨੂੰ ਤਾਂ ਕਿਹੜਾ ਮੈਂ ਕਬੂਤਰ ਉਡਾਉਣੇ ਆ। ਇਹ ਮੈਂ ਤਾਂ ਭਿਉਣਾ ਹੁੰਦਾ ਨਾ, ਕੁੱਜੀਆਂ ਪਾਣੀ ਠਰ ਜਾਂਦਾ ਵਧੀਆ, ਫਰਿੱਜ ਵਾਲੇ ਨਾਲੋਂ ਚੰਗਾ। ਇਹੋ ਜਿਹੀਆਂ ਕੁੱਜੀਆਂ ਜਾਂ ਕੋਈ ਤੌੜਾ ਰੱਖੋ ਤੇ ਉਹ ਪਾਣੀ ਦਿਓ ਕਬੂਤਰਾਂ ਨੂੰ ਸਾਂਭਣ ਲੱਗੇ ਉੱਡ ਕੇ ਆਇਆਂ ਨੂੰ, ਤੇ ਤੜਕੇ ਪਾਣੀ ਜਦੋਂ ਦੇ ਕੇ ਉਡਾਉਣਾ ਉਦੋਂ ਵੀ। ਤੇ ਇਹਦੇ 'ਚ ਹੈਗਾ ਵੀ ਬਣਿਆ ਪਾਣੀ ਜਿਹੜਾ ਆਪਾਂ ਤੜਕੇ ਕਬੂਤਰ ਨੂੰ ਲਾਉਣਾ, ਕੱਲ੍ਹ ਨੂੰ ਸਾਂਭਣੀ ਹੈ ਜਿਹੜੀ। ਇਹਦੇ 'ਚ ਹੈਗੀ ਜਵੈਣ ਭਿਉਂ ਰੱਖੀ ਆ ਬਈ ਆਪਣੇ ਕਬੂਤਰਾਂ ਵਾਸਤੇ। ਆਹ ਦੇਖੋ ਏਡਾ ਗਲਾਸ ਭਰ ਰੱਖਿਆ, ਸਾਰਿਆਂ ਨੂੰ ਜਵੈਣ ਲਾਉਣੀ ਆ ਟੋਟਲੀ ਬਈ। ਤੇ ਵਿੱਚੋਂ ਹਨਾ ਵੈਸੇ ਤਾਂ ਘੱਟੋ ਘੱਟ ਮੈਨੂੰ ਲੱਗਦਾ ਆਪਾਂ ਵੀਹ ਵਾਰੀ ਦੱਸਤਾ ਹੁਣ, ਵੱਧ ਵਾਰੀ ਭਾਵੇਂ ਦੱਸਤਾ ਹੋਵੇ।
ਵੀ ਜਵੈਣ ਦੇ ਅਜਵੈਣ ਵੀ ਅਜਵੈਣ ਦੇ ਕੀ ਫਾਇਦੇ ਹੈ, ਕਿਵੇਂ ਲੱਗਦੀ ਹੈ, ਕੀ ਚੱਕਰ ਹੈ। ਪਰ ਫਿਰ ਵੀ ਯਾਰ ਹਨਾ ਕੁਛ ਭਰਾ ਪਤਾ ਨਹੀਂ ਵੀ ਉਹ ਦੇਂਦੇ ਕਰਦੇ ਨਹੀਂ ਆ, ਉਹ ਮੇਰੇ ਵਰਗੇ ਹਨਾ ਮੋਟੀ ਜੀ ਮੱਤ ਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਹੋਈ ਜਾਂਦਾ ਹੈਗਾ। ਤੇ ਇਹ ਬਈ ਕੰਮ ਜਵੈਣ ਦਾ ਕੀ ਹੈ, ਜਦੋਂ ਕਬੂਤਰ ਅੰਦਰ ਗਰਮੀ ਪੈ ਜਾਂਦੀ ਹੈ, ਕਬੂਤਰ ਐ ਸ਼ੁਰੂ ਤੋਂ ਉੱਡ ਕੇ ਆਉਂਦਾ, ਗਰਮੀ ਪੈ ਗਈ, ਕਬੂਤਰ ਹਰੀਆਂ ਬਿੱਠਾਂ ਤੇ ਹੋ ਗਿਆ, ਮੂੰਹ ਪੱਟ ਕੇ ਬੈਠਣ ਲੱਗ ਗਿਆ। ਫਿਰ ਉਦੋਂ ਕੰਮ ਇਹ ਕਰਦੀ ਹੈ ਵੀ ਅੰਦਰੋਂ ਗਰਮੀ ਕੱਢਦੀ ਹੈ ਕਬੂਤਰ ਦੀ, ਠੀਕ ਹੈ, ਤੇ ਕਬੂਤਰ ਨੂੰ ਪੀਲੀਆਂ ਬਿੱਠਾਂ ਤੇ ਕਰਦੀ ਹੈ, ਠੀਕ ਆ ਬਾਬਿਓ। ਇੱਕ ਜਵੈਣ ਦੀ ਚੂੰਡੀ ਲੈ ਲੈਣੀ ਹੈ ਤੇ ਉਹਨੂੰ ਮਾੜਾ ਜਿਹਾ ਹਲਕੇ ਹੱਥ ਨਾਲ ਕੁੱਟ ਕੇ ਜੇ ਥੋੜ੍ਹਾ ਜਿਹਾ ਪ੍ਰੈਸ ਜਿਹਾ ਕਰਕੇ ਇੱਕ ਨਲਕੀ ਪਾਣੀ 'ਚ ਭਿਉਂ ਦੇਣੀ ਹੈ ਰਾਤ ਨੂੰ। ਤੜਕੇ ਜਦੋਂ ਕਬੂਤਰ ਖਾਲੀ ਹੋਣਗੇ ਆਪਣੇ, ਠੀਕ ਹੈ, ਤੇ ਖਾਲੀ ਪੇਟ ਕਬੂਤਰਾਂ ਨੂੰ ਇਹ ਇੱਕ ਨਲਕੀ ਦੇ ਦੇਣੀ ਹੈ। ਜਦੋਂ ਖਿੱਚ ਗਏ ਉਦੋਂ ਬਾਅਦ ਬਦਾਮ ਦਾਣੇ ਪਾ ਕੇ ਖੁੱਡੇ ਛੱਡ ਦਿਓ, ਠੀਕ ਹੈ। ਇੰਨਾ ਹੀ ਕੰਮ ਹੁੰਦਾ ਬਸ ਇਹ। ਤੇ ਹੁਣ ਮੇਰੀ ਰਾਏ ਵੀ ਮੈਂ ਘਰੇ ਜਾ ਕੇ ਨਹਾ ਨੂੰ ਆਵਾਂ, ਵੈਸੇ ਟਾਈਮ ਤਾਂ ਬਹੁਤ ਹੋ ਗਿਆ ਬਾਬੇ, ਹੁਣ ਸਹੀ ਦੱਸਾਂ ਨਾ ਸਾਰੀ ਯਾਰ ਬਸ ਦਿਨ ਰਾਤ ਨਾ ਪਤਾ ਨਹੀਂ ਕੀ ਭੈਣ ਦੇ ਨਾਲ ਵੀ ਰੱਬ ਨੇ ਪੁੱਠੀ ਭਵਾਲੀ ਦਿੱਤੀ ਹੈ, ਜਿਵੇਂ ਮੇਰੀ ਮਾਤਾ ਕਹਿੰਦੀ ਹੁੰਦੀ ਹੈ ਹਨਾ ਵੀ ਊਂ ਭੈਣ ਕਮਲਿਆਂ ਵਾਂਗੂ ਹਲਕਿਆਂ ਵਾਂਗੂ ਭੱਜਿਆ ਫਿਰਦਾ ਸਾਰਾ ਦਿਨ ਹੀ, ਰਾਤ ਨੂੰ ਵੀ ਨਹੀਂ ਸੌਂਦਾ, ਰਾਤ ਨੂੰ ਤਾਂ ਟਿਕ ਜਾਇਆ ਕਰ।